ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਤੇ ਮੱਝਾਂ ਲਿੱਤੀਆਂ ਜੀ ਆਪਾਂ ਨੇ ਨਲਾ, ਤੇ ਗਰਮੀ ਬਹੁਤ ਹੈ, ਸਵੇਰੇ ਸਵੇਰੇ ਜਲਦੀ ਜਲਦੀ ਕੰਮ ਨਿਬੇੜ ਦਈਦਾ। ਤੇ ਬਾਕੀ ਆਪਣਾ ਅੰਦਰ ਤੱਕ ਜਾਂਦੀ ਜੀ ਧੁੱਪ, ਆਪਾਂ ਲੱਗੇ ਹੋਏ ਆ ਹਰੀ ਚਾਦਰ ਲਾਉਣ ਵੀ ਅੰਦਰ ਡੰਗਰਾਂ ਨੂੰ ਧੁੱਪ ਨਾ ਜੀ ਜਾਵੇ। ਅੱਧ ਤੱਕ ਧੁੱਪ ਚਲੇ ਜਾਂਦੀ ਸੀ, ਫਿਰ ਦੁਪਹਿਰੇ ਤੇ ਜਾ ਕੇ 11-12 ਵਜੇ ਤੇ ਜਾ ਕੇ ਪਰਛਾਵਾਂ ਢਲਦਾ ਤਾ ਜੀ। ਤੇ ਆਪਾਂ ਨੇ ਫਿਰ ਲਿਆਂਦੀ ਇੱਕ ਚਾਦਰ ਤੇ ਲੱਗੇ ਆ ਜੀ ਆਪਾਂ ਲਾਉਣ। ਉੱਪਰ ਤਾਂ ਕਰਤੀ ਮਨਦੀਪ ਨੇ ਉਹਦੀ ਸੈਟਿੰਗ, ਤੇ ਇਸ ਸਾਈਡ ਰਹਿ ਗਈ। ਇਸ ਸਾਈਡ ਹੁਣ ਕਿੱਲ ਜੀ ਆਪਣਾ ਉਹਦੇ ਵਿੱਚ ਮੇਖ ਵਗੈਰਾ ਕੰਧ 'ਚ ਗੱਡ ਕੇ ਫਿਰ ਹੁਣ ਲੱਗੇ ਆ ਇਹਨੂੰ ਵੀ ਲਾਉਣ। ਤੇ ਬਾਕੀ ਡੰਗਰਾਂ ਦਾ ਕੰਮ ਤਾਂ ਬਾਕੀ ਤਾਂ ਨਿਬੜ ਗਿਆ ਮੱਝਾਂ ਦਾ, ਨਲਾ ਨਲੂਤੀਆਂ ਦਾ ਕੱਖ ਰਹਿ ਗਏ, ਹਰੇ ਪਾਉਣ ਨੂੰ ਸੰਨੀ ਕਰਨ ਨੂੰ ਪਈ ਆ। ਤੇ ਬਾਕੀ ਛੋਟੇ ਛੋਟੇ ਜਿਹੇ ਇੱਧਰ ਖੜਾਏ ਹੋਏ ਆ, ਜਗ੍ਹਾ ਘੱਟ ਹੈ ਅੰਦਰ। ਅੰਦਰ ਜਗ੍ਹਾ ਘੱਟ ਕਰਨ ਕਰਕੇ
ਹੁਣ ਬਾਹਰ ਦੇਖ ਕੇ ਬਣਾਉਣੇ ਸ਼ੈੱਡ ਸ਼ੁੱਡ
ਬਾਹਰਲੀ ਸਾਈਡ ਦੇਖਦੇ ਹੁਣ ਅਸੀਂ ਸ਼ੈੱਡ should ਪਾਈਏ, ਕਿਉਂਕਿ ਆਪਣਾ ਮੱਝਾਂ ਵਗੈਰਾ ਜ਼ਿਆਦਾ ਹੈ, ਗਾਇਆਂ ਹੋ ਗਈਆਂ,
ਮੱਝਾਂ ਦਾ ਹੋਰ ਬਣਾਉਣੀਆਂ ਤੇ ਆਪਾਂ
ਤੇ ਇਹਦੇ ਕਰਕੇ ਫਿਰ
ਇੱਕ ਗੈਂ ਇੱਕ ਮੈਂ ਦੋ ਲੈਣੀ।
ਉਹਦੇ ਕਰਕੇ ਫਿਰ ਆਪਾਂ ਨੂੰ ਔਖਾ ਲੱਗਦਾ, ਕਿਉਂਕਿ ਖੜਾਏ ਹੋਏ ਬਹੁਤ ਹੈ ਨਾਲ ਨਾਲ ਜੋੜ ਕੇ ਬਿਲਕੁਲ, ਤੇ ਬੈਠਣ ਬੁੱਠਣ ਦਾ ਵੀ ਔਖਾ ਹੈ ਨਾ ਇਹਨਾਂ ਦਾ। ਤੇ ਬਾਕੀ ਤੁਸੀਂ ਮਿਲੋ ਜੀ ਮਨਦੀਪ ਨੂੰ, ਤੇ ਬਾਕੀ ਕਰਦੇ ਹਾਂ ਜੀ ਮਨਦੀਪ ਤੁਹਾਡੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ ਸਾਰਿਆਂ ਤੇ। ਆਪਾਂ ਲੱਗੇ ਵੇ ਜੀ ਕੰਮਕਾਰ, ਬਾ ਹੁਣ ਸੰਨੀ ਕਰਕੇ ਫਿਰ ਆਪਾਂ ਵਿਹਲੇ ਆ ਜੀ। ਉਧਰ ਦੁਕਾਨਾਂ ਵਾਲੀ ਜਗ੍ਹਾ ਜਿਹੜੀ ਰੋਡ ਤੇ, ਉੱਥੇ ਮਿਸਤਰੀ ਲੱਗਿਆ ਪਿਆ, ਉਹਦੇ ਨਾਲ ਲੱਗਣਾ ਜੀ। ਕੱਲ ਹੈਗਾ ਤਾਂ ਲੇਬਰ ਵਾਲਾ ਬੰਦਾ ਵਿਚਾਰਾ, ਜੋ ਵੀ ਨਹੀਂ ਮਿਲਿਆ, ਕੱਲਾ ਮਿਸਤਰੀ ਹੈ, ਨਾਲ ਅਸੀਂ ਲੱਗੂਗੇ ਤਾਂ ਜਾ ਕੇ ਉੱਥੇ ਜਿਹੜਾ ਕੰਮ ਰਹਿੰਦਾ ਮਿਸਤਰੀ ਦਾ ਛੱਤਾਂ ਦੀ ਰਿਪੇਅਰ ਕਰਨੀ ਆ, ਇੱਕ ਕੰਧ ਦੀ ਲਪਾਈ ਕਰਨੀ, ਤਾਂ ਉਹ ਕੰਮ ਕੰਪਲੀਟ ਹੋਊਗਾ। ਹਲੇ ਮੇਰੀਆਂ ਖੇਤ 'ਚ ਪਈਆਂ ਵੱਟਾਂ ਵੁੱਟਾਂ ਪਾਉਣ ਨੂੰ, ਪਨੀਰੀ ਨੂੰ ਪਾਣੀ ਲਾਉਣਾ, ਬਾਜਰੇ ਦੀਆਂ ਵੱਟਾਂ ਪਾਉਣੀਆਂ, ਬਸ ਆਹੀ ਪਾਉਣਾ।
ਇਹਨਾਂ ਨੂੰ ਉਹ ਪਾਇਆ ਏ,
ਹਲੇ ਤਾਂ ਪਾਣੀ ਛਿੜਕਿਆ।
ਆਹ ਪੈਕਟ ਕਿਆ ਉਹ ਖੋਲਿਆ ਜਿਹੜਾ ਡੈਰੀ ਚੋਂ ਲਿਆਂਦਾ ਤਾਂ ਕੀ ਆ ਉਹ?
ਮਿੰਨੀ ਮਿਕਸਚਰ ਉਹ ਤਾਂ ਉਹ ਗੈਂ ਨੂੰ ਪਾਉਂਗਾ ਜਿਹੜੀ ਬੱਚੀ ਆ, ਤੇ ਉਹ ਗੈਂ ਦਾ ਉਹ ਤਾਂ
ਹਾਂ, ਇਹਨਾਂ ਨੂੰ ਵੀ ਦੋਨਾਂ ਨੂੰ ਪਾ ਦੇਣਾ ਤਾਂ, ਬੜੀਆਂ ਨੂੰ।
ਮੈਸਾਂ ਨੂੰ, ਗਾਇਆਂ ਨੂੰ ਪਾ, ਪਰ ਉਹ ਖਾਂਦੀਆਂ ਨਹੀਂ ਹੈਗੀਆਂ। ਫਿਰ ਹੁਣ ਦੇਖ ਲੈ, ਮੈਂ ਹਲੇ ਉਹ ਨਹੀਂ ਪਾਈ ਉਹਨਾਂ ਨੂੰ, ਤੈਲ ਪਾਉਣਾ ਹਲੇ ਦਾ ਸੰਨੀ ਕਰਨੀ, ਦਾਣਾ ਪਾਉਂਦੇ ਆਪਾਂ। ਹਾਂ
ਇਹ ਚਾਦਰ ਲਾਉਣ ਲੱਗ ਕਰਕੇ ਥੋੜਾ ਜਿਹਾ ਫਰਕ ਲੱਗਦਾ ਨਾ, ਅੰਦਰ ਠੰਡਾ ਲੱਗਦਾ ਨਾ, ਉਹ ਧੁੱਪ ਕਰਕੇ ਹੋ ਗਿਆ ਥੋੜਾ ਜਿਹਾ।
ਹਾਂ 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 ਧੁੱਪ ਸਿੱਧੀ ਅੰਦਰ ਆਉਂਦੀ ਹੈ ਇੱਥੇ, ਆ ਦੇ ਉਰੇ ਤੱਕ ਆਉਣੀ ਸੀ ਧੁੱਪ।
ਹਾਂ, ਉਰੇ ਤੱਕ ਹਾਂ ਥੋੜਾ ਲੱਗਦਾ ਫਰਕ ਪਿਆ ਤਾਂ ਲੱਗਦਾ ਏ।
ਤੇ ਆ ਹੁਣ ਦੇਖੀ ਮਿੰਨੀ ਮਿਕਸਚਰ ਖਾਂਦੀ ਆ ਕਿ ਨਹੀਂ ਕਦੇ।
ਜ਼ਿਆਦਾ ਨਹੀਂ, ਥੋੜਾ ਥੋੜਾ ਪਾਵੇ ਬਸ, ਚਮਚਾ ਚਮਚਾ, ਇੰਨਾ ਨਹੀਂ, ਚਮਚਾ ਚਮਚਾ ਪਾਵੇ
ਆਓ ਦੇਖ ਤਾਂ ਲੈ, ਉਹ ਲੈ ਮੈਂ ਤਾਂ ਛਿੜਕਾ ਹੀ ਕਰਿਆ ਹਲੇ ਤਾਂ। ਲੈ ਚਮਚਾ ਕਿਆ ਕਿਹੜੇ ਹਿਸਾਬ ਨਾਲ
ਰੋਜ਼, ਇੱਕ ਇੱਕ ਚਮਚਾ ਪਾ ਦੇਵੇ ਨਾ, ਇੰਨਾ ਥੋੜੀ, ਇੰਨਾ ਨੀ।
ਮੈਂ ਇਸ ਖਾਂਦੀ ਹੈ ਦੇਖਾਂ।
ਮਾੜਾ ਮਾੜਾ ਪਾਵੇ ਬਸ। ਹਾਂ ਬਸ ਬਸ, ਇੰਨਾ ਕੁ ਬਰੂਰ ਦੇਵੇ। ਇਹਦੀ ਸਮੈਲ ਬਹੁਤ ਤੇਜ਼,
ਇਹਨੇ ਸਮੈਲ ਤੇ ਹੀ ਨਹੀਂ ਖਾਂਦੀਆਂ, ਇਹ ਸਮੈਲ ਕਰਕੇ ਨਹੀਂ ਖਾਂਦੀਆਂ, ਸਮੈਲ ਦਾ ਤਾਂ ਪੰਗਾ ਸਾਰਾ।
ਸਮੈਲ। ਸਹੀ ਗੱਲ ਹੈ।
ਹਟ ਹਾਂ ਨਹੀਂ ਯਾਰ, ਆ ਦੇਖ ਆ, ਇਹ ਅਹੰਕਾਰੀ ਵੀ ਸਭ ਨਾਲੋਂ ਤੇ ਜ਼ਿਆਦਾ ਪਰੇ ਹੋ ਜਾ, ਕੋਈ ਨਹੀਂ ਮੂੰਹ ਲਾਉਂਦਾ ਇਹਨੂੰ।
ਚਲੋ ਜੀ, ਬਸ ਨਿਬੇੜ ਲਈਏ ਜੀ ਫਿਰ ਹੁਣ ਜਿਹੜਾ ਥੋੜਾ ਬਹੁਤਾ ਰਹਿ ਗਿਆ ਜੀ ਕੰਮ ਕਾਰ। ਹਾਂਜੀ, ਮਨਦੀਪ ਲੱਗੇ ਹੋਏ ਆ ਜੀ ਮੱਝਾਂ ਨੂੰ ਕੱਖ ਪਾਉਣ, ਤੇ ਮਨਦੀਪ ਨੇ ਸਾਫ਼ ਤੇ ਕੱਖ ਪਾਤੇ ਅੱਜ ਮੱਝਾਂ ਨੂੰ। ਅੱਜ ਸਾਫ਼ ਤੇ ਹੀ ਕੱਖ ਪਾਤੇ ਮੱਝਾਂ ਨੂੰ।
ਯਾਰ ਕੱਖ ਘੱਟ ਹੈ ਨਾ ਥੋੜੇ ਜਿਹੇ, ਥੋੜੇ ਜਿਹੇ ਤਾਂ ਹੈਗੇ।
ਅੱਛਾ
ਮੈਂ ਕਿਹਾ ਟੋਕਾ ਕਰਨਾ ਫਿਰ ਇੱਧਰ ਜਿਹੜੀ ਮਸ਼ੀਨ ਹੈ ਇਹਦੇ ਆਲੇ ਦੁਆਲੇ ਸਮਾਨ ਦੇ ਕਿੰਨਾ ਪਿਆ, ਉਹ ਵੀ ਚੱਕਣਾ ਪੈਣਾ ਤਾਂ ਕਰਕੇ ਮਾਂ ਵੀ ਚੱਲ ਖਾਏ ਜਾਣੇ।
ਹਾਂ, ਉੱਥੇ ਵੀ ਸਮਾਨ ਪਿਆ, ਸਹੀ ਗੱਲ ਹੈ। ਹਾਂ
ਨਾਲੇ ਇਹਨਾਂ ਨੇ ਜਿਹੜੇ ਦੁਪਹਿਰੇ ਪਾਏ ਤੇ ਉਹ ਕਿਹੜੇ ਛੱਡੇ ਆ ਭੋਰਾ ਵੀ, ਸਾਰੇ ਚੱਟ ਗਈਆਂ।
ਸਹੀ ਗੱਲ।
ਠੀਕ ਹੈ ਨਾ।
ਜਿਹੜੇ ਛੋਟੇ ਛੋਟੇ ਆ ਨਾ ਇਹ ਕਟਰੂ, ਇਹਨਾਂ ਨੂੰ ਤਾਂ ਇੱਧਰ ਹੀ ਠੀਕ ਹੈ, ਇਹਨਾਂ ਨੂੰ ਇਹਦੇ ਵਿੱਚ ਨਹੀਂ ਬੰਨਣੇ।
ਹਾਂ ਹਾਂ ਇਹਨਾਂ ਦੇ ਨਾ ਦੋ ਤਿੰਨ ਇੱਥੇ ਨੂੰ ਖੁੰਡੇ 'ਚ ਕੱਢਣੇ ਆ, ਤਾਂ ਜਾ ਕੇ ਸਾਰੇ ਦੇ ਸਾਰੇ ਡੰਗਰ ਉਹਦੇ ਕੱਚੇ ਪਰ ਬੰਨ ਹੁੰਦੇ ਹੋਣੇ ਆ।
ਹਾਂ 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 ਹਾਂ।
ਠੀਕ ਹੈ, ਹੁਣ ਦੋ ਉਹ ਗੇਟਾਂ ਨਾਲ ਬੰਨ੍ਹਦਾ, ਦੋ ਆ ਪੋਲਾਂ ਨਾਲ ਬੰਨ੍ਹਦਾ, ਫਿਰ ਉਹ ਪੱਕਾ ਫਰਸ਼ ਗੰਦਾ ਕਰਦੇ ਆ ਇਹ, ਹਨਾ।
ਹੂੰ ਹੂੰ
ਜੇ ਉਹ ਹੋ ਗਿਆ ਤੇਰਾ ਅੱਜ ਦੇਖਦਾ, ਅੱਜ ਕੰਮ ਨਿਬੇੜ ਕੇ ਫਿਰ ਕਰਦਾ।
ਉਹ ਜਿਹੜਾ ਬਤਾਊਆਂ ਦਾ ਬੂਟਾ ਤਾਂ ਨਾ, ਉਹ ਸਾਰੇ ਹੀ ਖਾ ਲਿਆ ਉਹਨਾਂ ਨੇ।
ਹਾਂ, ਉਹ ਯਾਰ ਅੱਜ ਮੈਂ ਇੱਕ ਤਾਂ ਆਹ ਚਿੱਟੀ ਗੈਂ ਹੋ ਗਈ, ਇਹ ਨਹੀਂ ਛੱਡਦੀ, ਜਦ ਵੀ ਖੁੱਲਦੀ ਹੈ ਸਿੱਧਾ ਉੱਥੀ ਨੂੰ ਭੱਜਦੀ। ਇੱਕ ਉਹ ਹੋ ਗਿਆ ਤੇਰਾ ਆ ਬੜਾ ਕੱਟਾ, ਉਹ ਜਿਹੜਾ ਬੜਾ ਕੱਟਾ ਹੈ ਉਹ ਵੀ ਸਿੱਧਾ ਇਹਦੇ ਪਰ ਨੂੰ ਜਾਂਦਾ।
ਪਨੀਰੀ ਤਾਂ ਹੋ ਗਈ ਹੋਣੀ ਆਪਣੀ, ਜਾ ਕੇ ਨਹੀਂ ਆਇਆ ਖੇਤ ਮੇ ਨਹੀਂ ਗਿਆ ਨਿਕਲੇ ਹੀ।
ਪਨੀਰੀ ਬਥੇਰੀ ਹੈ, ਪਨੀਰੀ ਨੂੰ ਪਾਣੀ ਅੱਜ ਵੀ ਲਾਤਾ ਤਾ ਨਾ ਮੈਂ। ਹਾਂ ਹਾਂ, ਤਿੰਨ ਤਿੰਨ ਉਂਗਲ ਦੀ ਹੋਈ ਵੀ ਹੈ।
ਕੱਲ੍ਹ ਨੂੰ ਪਨੀਰੀ ਦਾ ਬਲੌਗ ਬਣਾਉਣਾ, ਕੱਲ੍ਹ ਨੂੰ ਪਨੀਰੀ ਦਿਖਾਉਣੀ ਆ ਆਪਾਂ ਨੇ।
ਚੱਲੀ ਚੱਲੀ ਖੇਤਾਂ ਨੂੰ।
ਮੇਰੇ ਤੇ ਨਹੀਂ ਯਾਰ।
ਅੱਜ ਵੀ ਉੱਧਰ ਸੂਏ ਪਾਰ ਜਿਹੜੀ ਉਹ ਵਿਚਾਰੀ ਲੱਗੀ ਵੀ ਤੀ ਸਵੇਰ ਦੀ, ਕੱਖ ਵੱਢੇ ਜਿਹਨੇ ਪਪੂਲਰ ਵਾਲੀਆਂ ਲਾਈਨਾਂ ਚੋਂ, ਠੀਕ ਹੈ, ਉੱਥੇ ਵੀ ਨਹੀਂ ਜਾ ਹੋਇਆ ਅੱਜ ਉਹਦੇ ਕੋਲ।
ਹਾਂ ਹੂੰ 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 ਹਾਂ ਉਹ ਤਾਂ ਹੈ।
ਕੱਲ੍ਹ ਨੂੰ ਫੇਰ ਦੇਖਦੇ ਹਾਂ, ਕੱਲ੍ਹ ਨੂੰ ਵੀ ਆਉਣਾ ਉਹਨੇ ਤੇ ਕੱਲ੍ਹ ਨੂੰ ਫੇਰ ਭੇਜੂਗੇ ਉਹਨੂੰ ਉੱਥੇ ਸੂਏ ਪਰ।
ਉਹ ਕਹਿੰਦੀ ਮੈਂ ਮੈਸਾਂ ਮੂਸਾਂ ਸਾਰੀਆਂ ਚੋ ਲੈਣੀ, ਜੇ ਤੁਸੀਂ ਕਿਤੇ ਜਾਣਾ ਹੋਵੇ ਤੁਸੀਂ ਮੈਨੂੰ ਛੱਡ ਕੇ ਜਾ ਸਕਦੇ। ਉਹ ਤਾਂ ਕਹਿੰਦੀ ਮੈਂ ਨੌਕਰੀ ਕਰ ਲੂੰਗੀ।
ਮੈਂ ਕਹਿੰਦਾ ਉਹਨੂੰ ਰੱਖ ਲੈਂਦੇ ਆਪਾਂ, ਉਹਨੂੰ ਰੱਖ ਲੈਂਦੇ ਹਾਂ, ਠੀਕ ਹੈ ਨਾ।
ਹੂੰ ਹੂੰ
ਇੱਕ ਮਹੀਨਾ ਪਹਿਲਾਂ 5, 7, 10 ਦਿਨ ਦੇ ਵਿੱਚ ਪਤਾ ਲੱਗ ਜਾਣਾ ਹਨਾ।
ਹੂੰ ਵਧੀਆ ਹਨਾ।
ਜੇ ਵਧੀਆ ਲੱਗਿਆ ਕੰਮ, ਠੀਕ ਲੱਗਿਆ ਆਪਣੇ ਹਿਸਾਬ ਦਾ ਵੀ ਹਾਂ ਠੀਕ ਆ, ਓਕੇ ਆ, ਬਸ ਫਿਰ ਠੀਕ ਹੈ।
ਹੂੰ
ਫਿਰ ਤਾਂ ਵਧਾ ਵੀ ਲਵਾਂਗੇ ਜਿਹੜਾ ਕਹਿ ਰਹੀ ਹੈ ਤਨਖਾਹ, ਉਹ ਕੰਮ ਦੇਖ ਕੇ ਫਿਰ ਤਾਂ
ਪੈਸੇ ਵੀ ਕੋਈ, ਹਾਂ ਕੋਈ ਪੈਸੇ ਵੀ ਜ਼ਿਆਦਾ ਨਹੀਂ ਉਹ ਕਰੇ ਉਹਨੇ ਵਿਚਾਰੀ ਨੇ।
ਉਹੀ ਗੱਲ ਹੈ, ਜਾਇਜ਼ ਹੈ ਜਮਾਂ ਹੀ ਹਨਾ।
ਹਾਂ ਹੂੰ
ਇੰਨਾ ਕੁ ਤਾਂ ਨੋਰਮਲ ਚਾਹੀਦਾ ਵੀ ਇੰਨਾ ਕੁ ਤਾਂ
ਹਾਂ ਚਾਹੀਦਾ ਸਾਰਾ ਦਿਨ ਕੰਮ ਕਰਨਾ,
ਉਹੀ ਹੈ।
ਕੰਮ ਬਹੁਤ ਹੈ।
ਵੈਸੇ ਰਹੂਗੀ ਠੀਕ ਆਪਣੇ ਪਾ ਦੇਖੀ।
ਹਾਂ ਡੰਗਰਾਂ ਦਾ ਕੰਮ ਹੈ ਵੀ ਬਹੁਤ ਹੈ, ਇਹ ਤਾਂ ਥੋੜਾ ਨਹੀਂ ਹੈਗਾ।
ਚਲ ਆ ਵੀ ਸ਼ੁਕਰ ਹੈ ਵੀ ਹਾਂ ਉਹਨੇ ਦੱਸਿਆ ਵੀ ਮੈਸਾਂ ਗਏ ਚੋ ਲੈਂਦੀ ਹੈ, ਆਹ ਬਹੁਤ ਬੜੀ ਗੱਲ ਹੈ, ਠੀਕ ਹੈ ਨਾ।
ਮੈਂ ਚੋ ਲੈਂਦੀ ਆ।
ਨਹੀਂ ਹੋਰ ਤਾਂ ਸਾਰੇ ਕੰਮ ਹੋ ਹੀ ਜਾਂਦੇ।
ਜਿਵੇਂ ਹੁਣ ਆਣਾ, ਜਿਵੇਂ ਬਿਮਾਰ ਹੋਣ ਕਰਕੇ ਜਿਵੇਂ ਮੰਨਾ ਔਖਾ ਨਾ।
ਲੈ ਅੱਜ ਜੇ ਮੈਂ ਤੇਰੀ ਉਸ ਟਾਈਮ ਵੀਡੀਓ ਬਣਾਉਂਦਾ ਜਿੱਦਾਂ ਤੇਰੀ ਹਾਲਤ ਸੀ ਬਾਈ, ਬਹੁਤ ਔਖਾ ਲਿਆਂਦਾ ਤੈਨੂੰ, ਮਸੀ ਦਾ ਖੜਾ ਕਰਿਆ ਤੈਨੂੰ ਚੱਕ ਕੇ ਠਾਲ ਕੇ ਫੇਰ ਉਰੇ ਲਿਆਂਦਾ ਡੰਗਰਾਂ ਕੋਲ।
ਹੂੰ
ਬਹੁਤ ਔਖੀਆਂ ਮੈਸਾਂ ਚੋ ਹੋਈਆਂ ਅੱਜ, ਉਮੀਦ ਨਹੀਂ ਸੀ ਹੈਗੀ ਵੀ ਅੱਜ ਨਿਬੜੂਗਾ ਮੈਸਾਂ ਦਾ ਕੰਮ।
ਹੂੰ
ਹੁਣ ਟਰੀਟਮੈਂਟ ਕਰਾ ਲਵਾਂਗੇ ਆਪਣਾ, ਠੀਕ ਹੈ ਨਾ।
ਕਰਵਾਉਂਦੀ ਤਾਂ ਹੈਗੀ ਆ।
ਚੱਲ ਸਵੇਰੇ ਤਾਂ ਜੇ ਤੈਨੂੰ ਨਾ ਤੇ ਚੋ ਹੋਈਆਂ ਇਹਨੂੰ ਲਿਆਉਂਗੇ ਜਾ ਕੇ ਸਾਜਰੇ ਤੇ ਚਵਾ ਲੂੰਗੇ ਹਨਾ। ਪਰ ਪਹਿਲਾਂ ਸਰੀਰ ਦੇਖ ਆਪਣਾ, ਸਭ ਤੋਂ ਪਹਿਲਾਂ ਟਰੀਟਮੈਂਟ ਦੇਖ ਆਪਣਾ।
ਹੂੰ ਹੂੰ
ਉੱਥੇ ਕੱਲ੍ਹ ਨੂੰ ਜਾਣਾ ਡਾਕਟਰ ਪਾ ਹਨਾ,
ਹਾਂ ਸਵੇਰੇ ਵੀ ਜਾਣਾ, ਅੱਜ ਫੇਰ ਅੱਜ ਵੀ ਗਏ ਤੇ ਕੱਲ੍ਹ ਨੂੰ ਵੀ ਜਾਣਾ।
ਕੱਲ੍ਹ ਨੂੰ ਉਹ ਕਰਨਾ ਆਪਾਂ ਨੇ, ਉਹਨੂੰ ਮਿਲ ਕੇ ਜਾਣੀ ਕਿ ਰਿਪੋਰਟ ਵਗੈਰਾ ਦਿਖਾਉਣੀ ਕੱਲ੍ਹ ਨੂੰ। ਦੇਖਦੇ ਹਾਂ ਹੁਣ ਕਿਆ ਕਹਿੰਦੀ ਉਹ ਕੱਲ੍ਹ ਨੂੰ।
ਹੂੰ ਤੇ ਬਾਕੀ ਚਲੋ ਜੀ ਹੁਣ ਤੁਸੀਂ ਬਣੇ ਰਹੋ ਬਲੌਗ ਦੇ ਨਾਲ।
ਬਲੌਗ ਦੇ ਨਾਲ ਸਾਰਿਆਂ ਦਾ ਧੰਨਵਾਦ, ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਇਦਾਂ ਹੀ ਪਿਆਰ ਦਿੰਦੇ ਰਹੋ।
ਤੇ
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਵੀਡੀਓ ਹੁਣ ਥੋੜੀ ਜਿਹੀ ਘੱਟ ਪੈਂਦੀ ਹੈ।
ਹਾਂ, ਜੇ ਤੂੰ ਢਿੱਲੀ ਯਾਰ, ਉਹਦੇ ਕਰਕੇ ਹੈ, ਠੀਕ ਹੈ।
ਵੀ ਬਸ। ਚਲੋ ਕੋਈ ਨਾ, ਹੋ ਜਾਣੀ, ਹੋ ਜਾਈਏ ਠੀਕ, ਫਿਰ ਪਾਉਂਦੇ ਰਹੋਗੇ ਆਪਾਂ ਜੀ ਵੀਡੀਓ। ਤੁਸੀਂ ਦਿੰਦੇ ਰਹੇ ਸਾਰੇ ਜਾਣੇ ਸਾਡੀ ਵੀਡੀਓ।
ਦੁਆ ਕਰਿਓ ਵੀ ਲਖਵਿੰਦਰ ਠੀਕ ਹੋ ਜਾਵੇ, ਪਰਮਾਤਮਾ ਅੱਗੇ ਅਰਦਾਸ ਕਰਿਓ ਪਲੀਜ਼, ਰਿਕੁਐਸਟ ਆ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।